ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣਾ ਕਨੇਡਾ ਦੇ ਵਿੱਚ ਹੈਗਾ ਵਲੌਗ ਨੰਬਰ 4th। ਅੱਜ ਆਪਾਂ ਚੱਲੇ ਆਂ grocery ਦੇ ਲਈ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਹੜੇ ਸਟੋਰ ਤੇ ਜਾ ਰਹੇ ਹਾਂ। ਵੈਸੇ ਆਪਾਂ ਜਾ ਰਹੇ ਹਾਂ ਇੰਡੀਅਨ ਸਟੋਰ ਤੇ, ਜਿੱਥੇ ਕਿ ਹਰ ਇੱਕ ਵੈਰਾਈਟੀ ਦਾ ਇੰਡੀਅਨ ਫੂਡ ਅਵੇਲੇਬਲ ਆ। ਚਲੋ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ, ਦਿਖਾਉਂਦੇ ਹਾਂ ਉੱਥੇ ਕੀ ਕੀ ਵੈਰਾਈਟੀ ਆ ਤੇ ਆਪਾਂ ਉੱਥੇ ਜਾ ਜਾ ਕੇ ਕਿਹੜੀ ਕਿਹੜੀ ਚੀਜ਼ ਖਰੀਦਦੇ ਹਾਂ। ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
ਆ ਜਾਓ।
ਚਲੋ।
ਕੁੱਲੀਆਂ ਵੀ ਮਿਲ ਰਹੀਆਂ ਵਾ, ਦੇਖੋ।
ਹਾਂ, ਬਾਬੇ ਵਾਲੀਆਂ।
ਬਾਬੇ ਦਾ ਪ੍ਰਸ਼ਾਦ ਹੀ ਮਿਲ ਰਿਹਾ।
ਬਾਬੇ ਦਾ ਪ੍ਰਸ਼ਾਦ, ਗੁਰਦੁਆਰਾ ਹੈਗਾ ਤੇ ਬਾਬੇ ਦਾ ਪ੍ਰਸ਼ਾਦ ਹੋਏਗਾ ਹੀ।
ਹਾਂਜੀ। ਮਾਮਾ, ਪਤਾ ਨਹੀਂ ਕਿਹੜੇ ਫਲੋਰ ਫਲਾਰ ਦੇ ਆ।
ਦੇ
ਕਵਰ।
ਭਾਂਡੇ ਵੀ ਹੈਗੇ ਸਾਰੇ, ਸਾਰੇ ਭਾਂਡੇ ਹੈਗੇ।
ਸਾਰੇ ਭਾਂਡੇ ਹੈਗੇ ਆ, ਡੰਡਾ ਕੁੰਡਾ ਵੀ ਹੈਗਾ ਵਾ।
ਕਿੱਥੇ ਡੰਡਾ ਗੁੰਡਾ?
ਆਵੇ ਕੁੱਟਣ ਵਾਸਤੇ।
ਕਿਹਨੂੰ?
ਦੂਜਾ ਇੱਕ ਮਿੰਟ ਮੈਮ, ਅਸੀਂ ਲੂਣ ਵੇਖ ਲਈਏ ਵੀ ਇਹ ਇਹ ਪਤਾ ਨਹੀਂ ਕੀ ਪਾਓ ਭਾਜੀਆਂ ਰੱਖੀਆਂ ਹੋਈਆਂ ਸੀ।
ਇਹ ਲੂਣ ਨਹੀਂ ਹੈਗਾ। ਲੱਭਣਾ ਔਖਾ ਥੋੜਾ ਜਿਹਾ, ਪਰ ਸਮਾਨ ਹੈਗਾ ਸਾਰਾ।
ਹਾਂਜੀ, ਆਹ ਦੇਖੋ ਆਪਣਾ ਇੰਡੀਆ ਦਾ ਭੁਜੀਆ, ਬਸ ਜਿੰਨੇ ਸਿੰਗਰੀਆਂ ਵਾ।
ਆ
ਆਹ ਪਤਾ ਨਹੀਂ ਕੀ ਆ ਮੰਮਾ।
ਬਾਲਟੀ ਵੀ ਹੈਗੀ ਹੈ, ਦੇਖ ਲੈ।
ਬਾਲਟੀਆਂ ਆ ਵੇਖੋ।
ਕਨੇਡਾ 'ਚ ਬਾਲਟੀ ਵੀ ਹੈਗੀ, ਉਹ ਲੰਗਰ ਵਾਲੇ ਥਾਲ ਵੀ ਹੈਗੇ ਨੇ।
ਹਾਂਜੀ। ਹਾਂਜੀ। ਮੈਮ, ਆਹ ਕੀ ਆ? ਇਹ ਪਤਾ ਨਹੀਂ ਕੀ ਆ। ਅੱਛਾ, ਸੌਂਫ ਆ।
ਸੌਂਫ ਏ, 7 ਡਾਲਰਾਂ ਦੀ ਏ।
ਮੈਨੂੰ ਲੱਗਦਾ ਇੱਥੇ ਲੂਣ ਹੀ ਨਹੀਂ ਖਾਂਦੇ ਜਾਪਦਾ।
ਲੂਣ ਖਾਂਦੇ, ਲੂਣ ਹੋਏਗਾ ਜ਼ਰੂਰ।
ਆ ਜਾਓ ਮੈਮ, ਗਾੜੀ ਤੁਹਾਨੂੰ।
ਅੱਜ ਦੀ ਤਰੀਕ 'ਚ ਲੱਭੂਗਾ।
ਮੈਮ, ਤੁਸੀਂ ਆਹ ਖਾਓਗੇ?
ਇਹ ਕੀ ਹੈ? ਨਹੀਂ, ਵੇਸਣ ਵਾਲੀ ਇਹ ਨਹੀਂ ਖਾਣੀ।
ਗੋਭੀ ਵਾਲੀ ਸਾਈਡ ਨੂੰ।
ਗੋਲ ਗੱਪੇ ਵੀ ਹੈਗੇ, ਦੇਖ ਲੈ।
ਮੈਮ, ਉਹ ਦੇਖੋ ਥੱਲੇ ਵੜੀਆਂ ਵੀ ਹੈਗੀਆਂ, ਤੁਸੀਂ ਵੇਖ ਸਕਦੇ ਹੋ ਵੀ ਲਾਈਕ।
ਵੜੀਆਂ ਦੀ ਕਿੱਡੀ ਦੁਸ਼ਮਣ ਬਣੀ ਆ।
ਲਾਈਕ ਦੇਖੋ ਗੋਲ ਗੱਪੇ ਵੀ ਹੈਗੇ, ਬਟ ਇੱਥੇ ਪਤਾ ਨਹੀਂ ਵੀ ਸੂਜੀ ਵਾਲੇ ਨਹੀਂ ਹੈਗੇ।
ਤੈਨੂੰ ਸੂਜੀ ਵਾਲੇ ਪਸੰਦ ਆ?
ਉਹ ਪਾਪੜੀ ਭੁਜੀਆ ਵੀ ਹੈਗਾ ਜੀ।
ਸਭ ਕੁਛ ਹੈਗਾ, ਹੈ ਕਿਆ ਨਹੀਂ ਹੈ। ਆ ਪੀੜ੍ਹੀ ਵੀ ਹੈਗੀ ਆ, ਵੇਖ ਲਾ, ਜੇ ਐਡੀ ਪੀੜ੍ਹੀ ਤੇ ਬਹਿਣਾ ਹੁੰਦਾ, ਪੀੜ੍ਹੀ ਵੀ ਹੈਗੀ।
ਚਾ ਅਸੀਂ ਅਸੀਂ ਚੌਲਾਂ ਦਾ ਤੋੜਾ ਖੜਿਆ ਵਾ ਤੇ ਸਾਡਾ ਅੱਧਾ ਹੋ ਗਿਆ।
ਚੌਲ ਖਾ ਖਾ ਜ਼ਿੰਦਗੀ ਲੰਘਣ ਡਈ।
ਅਸੀਂ ਇੱਥੇ ਆ ਕੇ ਪੂਰੇ ਬਣ ਗਏ ਉਹ ਦੂਜੇ ਵਰਗੇ ਬਣ ਗਏ।
ਆ ਵੱਡੀ ਪੰਜੀਰੀ ਬਣਾਉਣੀ ਤੇ ਕੜਾਈ ਵੀ ਹੈਗੀ ਹੈ। ਹੈਂ?
ਆ ਸਾਰੀ ਸਹੂਲਤਾਂ ਇੱਥੇ ਆ। ਵੇਖੋ ਬੋਟਲ ਓਏ ਚਕਲਾ ਹੈਗਾ ਹੀ ਹੋਰ।
ਉਹ ਚਕਲਾ ਹੈਗਾ ਤੇ ਫਿਰ ਰੇਟ ਵੀ ਵੇਖ ਲਾ ਤੇ ਇਹ ਨਾ ਹੁਣ ਬਾਅਦ ਚ ਚਪੇੜਾਂ ਪੈਂਦੀਆਂ।
ਇਹਨੂੰ ਰੱਖ ਦੋ ਇੱਥੇ, ਆਪਾਂ ਉਤਰਾ ਲਾ ਲਿਆ ਕਰਾਂਗੇ।
ਹੈਂ?
ਉਤਰਾ ਲਾ ਲਿਆ ਕਰਾਂਗੇ।
ਉਤਰਾ ਲਾ ਲੇਗੀ।
ਹਾਂ ਹਾਂ।
15 ਡਾਲਰਾਂ ਦਾ ਵੇਖ ਕੇ ਤੇ ਹੁਣ ਰੱਖਤਾ।
ਆਹ ਵੇਖੀਏ ਸਾਗ ਘੋਟਣਾ।
ਸਾਗ ਘੋਟਣ ਵਾਲੀ ਹੈਗੀ, ਤੈਨੂੰ ਬਹੁਤ ਜ਼ਰੂਰਤ ਸੀ, ਆਂਦੀ ਸਾਗ ਬਣਾਉਣਾ, 8 ਡਾਲਰਾਂ ਦੀ ਹੈ।
ਨਹੀਂ, ਆਪਾਂ ਖਾਣਾ ਨਹੀਂ, ਸਾਗ ਨਹੀਂ ਖਾਣਾ ਆਪਾਂ।
ਨਹੀਂ ਖਾਣਾ?
ਨਹੀਂ ਨਹੀਂ ਖਾਣਾ।
ਐਡੀ ਛੇਤੀ ਬਦਲ ਲਿਆ ਈ।
ਘੋਟਣਾ ਹੀ ਬੜਾ ਮਹਿੰਗਾ ਸਾਗ ਤੇ ਆਪਾਂ ਮਹਿੰਗਾ ਬੜਾ ਖਾਈਦਾ।
ਹਾਂ, ਹੋਰ।
ਹੁਣ ਫਿਰ ਆਪਣਾ ਲੂਣ ਹੀ ਨੀ ਲੱਭਣ ਦਿਆ, ਚੱਲੀਏ ਫਿਰ ਦੁਬਾਰਾ ਤੋਂ ਬਹਿ ਗਈ। ਆਹ ਵੇਖੋ, ਇਹ ਸਾਗ ਵਾਸਤੇ ਵੀ ਹੈਗਾ, ਇਹ ਕੱਟ ਰਹੀ ਆ।
ਟੋਕਾ ਸਾਗ ਕੁਤਰਨ ਵਾਲਾ।
ਹਾਂ, ਦੇ ਲਓ। ਪੂਰੀ ਇੰਡੀਆ ਦੀ ਫੈਸਿਲਿਟੀ ਹੈਗੀਆਂ ਇੱਥੇ ਤੇ।
ਸਭ ਕੁਛ, ਸਭ ਕੁਛ ਹੈ ਬੇਟਾ, ਸਭ ਕੁਛ ਹੈ। ਝਾੜੂ ਵੀ ਹੈਗਾ ਦੇਖ।
ਓਏ, ਸਾਡੇ ਵਰਗੇ ਵਾਸਤੇ ਸਹੀ, ਜਿਹਨਾਂ ਨੂੰ ਫੋਨ ਹੀ ਤੁਰਿਆ
ਆ ਦਾਤਰੀਆਂ ਵੀ ਹੈਗੀਆਂ ਯਾਰ, ਪੱਠੇ ਵੱਢਣ ਦੀ ਲੋੜ ਪੈ ਜਾਂਦੀ।
ਹੈ।
ਦਾਤਰੀ।
ਮੈਂ ਕਰੂੰ ਇੱਥੇ ਤਾਂ ਮੈਂ ਪੂਰਾ ਇੰਡੀਆ ਬਣਿਆ।
ਹਾਂ।
ਤੇ ਹੋਰ ਲੈ ਵੀਲ, ਵੀਲ ਤੇ ਸਾਡੇ ਤੋਂ ਪਹਿਲਾਂ ਆਈ ਬਾਹਰ। ਵੇਖੋ ਗਾਇਸ, ਵੀਲ, ਵੀਲ ਤੇ ਇੱਧਰ। ਓਏ ਪਵਨ, ਰਿੰਨ ਵੀ ਇੱਥੇ ਤੁਰੀ ਫਿਰਦੀ ਸਰਫ ਐਕਸਲ ਵੀ ਕੱਪੜੇ ਧੋਣ ਵਾਲੀ।
ਆ ਲੈ ਵੇਖ ਲੈ, ਭਾਂਡੇ ਪੂੜਾ ਲੈਣਾ ਇਹ ਤੁਹਾਨੂੰ, ਲੀੜੇ ਲੂੜੇ ਧੋਣ ਨੂੰ ਲੈਣਾ ਹੀ ਤੇ ਵੇਖ ਲੈ।
ਇੱਧਰ ਵੇਖੋ ਪਵਨ, ਆਪਾਂ ਭਾਂਡਿਆਂ ਵਾਸਤੇ ਹੁਣ ਆਹ ਖੜਿਆ ਕਰਨਾ ਹੁਣ।
ਕੀ ਨਾਂ ਇਹਦਾ? ਸੇਵਾਦਾਰ। ਮੈਂ ਕਿਹਾ ਕੀ ਇਹਦਾ ਨਾਂ? ਸੇਵਾਦਾਰ।
ਹਾਂਜੀ।
ਰਾਜ ਦਰਬਾਰ।
ਗਾਇਸ, ਆਵੇ ਰਿੰਨ ਵੀ ਹੈਗਾ ਇੱਥੇ ਤੇ। ਤੇ ਆਹ ਕੀ ਆ?
ਇਹ ਕੀ ਆ?
ਇਹ ਚਲੋ ਇਹਨੂੰ ਆਪਾਂ ਕੀ ਆਖਣਾ ਵਾ? ਆ ਈਜੀ ਊਜੀ ਵੀ ਹੈਗੀ ਇੱਥੇ। ਹੋਰ ਚਲੋ, ਆਹ ਤਾਂ ਆਪਣੇ ਕੰਮ ਦੀ ਚੀਜ਼ਾਂ ਨਹੀਂ ਆ, ਸਪਰੇਆਂ ਸਪਰੂਆਂ ਹੈਗੀਆਂ।
ਇਹ ਸਾਨੂੰ ਆਪ ਨਹੀਂ ਪਤਾ ਤੇ ਕੀ ਦੱਸੀਏ।
ਇਹ ਸਾਨੂੰ ਆਹ ਤੇ ਸਾਨੂੰ ਆਹ ਟਾਇਲਟ ਬੋਲ ਕਲੀਨਰ ਛੱਡ ਜਾਣੇ ਗਲਾਸ ਨੂੰ।
ਇਹ ਯਾਰ ਉਹ ਫਲਸ਼ ਦੇ ਵਿੱਚ ਲਾ ਦੇਈਦਾ ਨਾ, ਮਤਲਬ ਉਹ ਆਪਣੇ ਆਪ।
ਮਤਲਬ ਸਾਰੀਆਂ ਇੰਡੀਆ ਵਾਲੀਆਂ ਚੀਜ਼ਾਂ ਇੱਥੇ ਹੈਗੀਆਂ ਵਾ।
ਟਿਫਨ ਵੀ ਹੈਗਾ, ਦੇਖ ਲੈ ਜੇ ਲੰਗਰ ਪਾਣੀ ਦੀ ਜ਼ਰੂਰਤ ਪੈਂਦੀ ਹੈ।
ਵੇਖੋ, ਟਿਫਨ ਵੀ ਹੈਗੇ ਆ, ਡਿਸਪੋਜ਼ਲ ਵੀ ਹੈਗੇ ਆ।
ਉਹ ਵੀ ਆਪਦੇ ਨਿਆਣਿਆਂ ਨੂੰ ਜਦੋਂ ਆਉਣਾ ਲੈ ਕੇ ਨਹੀਂ ਦੇਣਾ, ਉਹਨਾਂ ਨੂੰ ਕਹਿਣਾ ਸਭ ਕੁਝ ਉੱਥੇ ਮਿਲਦਾ।
ਸਭ ਕੁਝ ਇੱਥੇ ਮਿਲਦਾ।
ਜੇ ਅੜ ਉੜ ਜਾਵੇ ਤਾਂ,
ਸਾਡੇ ਗਾਣੇ ਗਲਾਸ ਵੀ ਹੈ।
ਜੇ ਅੜ ਉੜ ਜਾਵੇ ਤਾਂ ਗਾਂਹ ਕਰਨ ਵਾਸਤੇ ਆ।
ਇਹ ਸਾਨੂੰ ਨਹੀਂ ਪਤਾ ਇਹ ਹੈਗੀ ਆ। ਇਹ ਸਾਨੂੰ ਗਾਇਸ, ਆਹ ਵੇਖੋ ਕੀ ਚੀਜ਼ ਆ।
ਤੂੰ ਇੱਧਰ ਅੰਬ ਦੇਖ ਜੇ ਲੈਣੇ ਦਾ
ਕੀ ਆ ਇਹ?
ਹੈ। ਇਹ ਨਹੀਂ ਆਪਣੇ ਕੰਮ ਦੀ ਚੀਜ਼ ਹੈਗੀ, ਛੱਡ ਖੜਾ।
ਗੁਰੂ ਜਿਹੜੀ ਚੀਜ਼ਾਂ ਅਸੀਂ ਸੁੱਟਦੇ ਰਹੇ ਆ, ਇਹ ਇੱਥੇ ਰੱਖੇ ਫਿਰਦੇ। ਚਲੋ, ਗੰਨੇ ਵੀ ਹੈਗੇ। ਹੁਣ ਵੇਖੀਏ।
ਯਾਰ ਆਹ ਅਰਬੀ ਹੈ ਨਾ,
ਕਿਹੜੀ?
ਅਰਬੀ ਉਹ ਵਾਲੀ। ਬਣਾ ਬਣਾ। ਆਹ ਕੁੜੀ ਆਈ ਆ ਅੱਜ, ਵੇਖੋ ਸ਼ਾਪਿੰਗ ਕਰਨ ਆਈ ਆ ਅੱਜ। ਅੱਜ ਇਹਨੇ ਚਪੇੜਾਂ ਖਾ ਲਈਆਂ।
ਗਾਇਸ, ਅਸੀਂ ਪੂਰਾ ਪੰਜਾਬ ਦੱਸੋ ਹੁਣ, ਇਹ ਦੱਸੋ ਮੈਮ।
ਆਹ ਬੜੀਆਂ ਹੈਗੀਆਂ ਤਾਂ ਹੈ ਘਰ, ਇੰਨੀਆਂ ਕੀ ਕਰਨੀਆਂ ਈ? ਹਲਵਾਈਆਂ ਦੀਆਂ ਕੁੜੀਏ।
ਮੈਮ ਵਾਈਟ ਚਨੇ ਲਓਗੇ?
ਆ ਵੇ ਆ ਮਟਰ ਲੈ ਲਏ ਆ। ਉਹ ਨਹੀਂ ਯਾਰ, ਮੈਨੂੰ ਪਸੰਦ ਨਹੀਂ ਹੈਗੇ, ਛੱਡ ਖੜਾ।
ਚਲੋ ਆਜੋ ਮੈਮ, ਗਾਇਸ ਤੁਹਾਨੂੰ ਦਿਖਾਈਏ ਡੇ ਟੂ ਡੇ ਤੋਂ ਸਭ ਇੰਡੀਅਨ ਫੂਡ,
ਆ ਪੰਜਾਬੀ ਸਟੋਰ ਆ, ਇੱਥੇ ਸਾਰਾ ਪੰਜਾਬੀ ਫੂਡ ਆ ਅਵੇਲੇਬਲ, ਕੁਛ ਵੀ ਲੈ ਸਕਦੇ, ਦਾਲਾਂ ਤੇ ਇਧਰ ਫਰੋਜ਼ਨ ਫੂਡ ਆ।
ਦਾਲਾਂ। ਹਾਂਜੀ, ਰਾਈਸ ਫਲੋਰ ਸਭ ਕੁਝ ਮਿਲਦਾ ਇੱਥੇ।
ਆ ਲੂਣ ਲੱਭ ਤੂੰ ਆਪਣਾ, ਲੂਣ ਨਹੀਂ ਹੈਗਾ।
ਅਸੀਂ ਆਪਣਾ ਲੂਣ ਲੱਭ ਰਹੇ ਹਾਂ ਸਾਨੂੰ। ਓਏ,
ਕੀ ਹੋ ਗਿਆ?
ਮੈਂ ਸੂਜੀ। ਹਾਂ, ਅਰਬੀ ਆ ਇਹ।
ਅਰਬੀ ਕੀ ਆਪਾਂ ਜਿਹੜੇ ਉਹ ਨਹੀਂ, ਅਰਬੀ ਦੇ ਨਾਲ ਯਾਰ ਇੱਕ ਹੋਰ ਚੀਜ਼ ਨਿਕਲਦੀ ਹੁੰਦੀ ਆ, ਜਿਹੜੇ ਆਪਾਂ ਕੱਲੇ ਧਰ ਕੇ ਖਾਂਦੇ ਹੁੰਦੇ, ਕਚਾਲੂ, ਉਹ ਵੀ ਆ ਇਹ।
ਕਚਾਲੂ। ਮੈਮ, ਕਿਹੜੇ ਕਚਾਲੂ ਕਹਿ ਰਹੇ?
ਗੰਨੇ ਵੀ ਹੈਗੇ ਜੇ ਦੇਖੋ,
ਹਾਂ, ਚਲੋ ਆਜੋ ਫਿਰ ਵੇਖੀਏ।
2.5 ਡਾਲਰ ਦੇ ਗੰਨੇ।
ਵੇਖੀਏ ਇੱਥੇ ਭੁਜੀਏ ਦੀ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ।
ਦੇਖ, ਫੁੱਲ ਵੜੀਆਂ ਵੀ ਆਈਆਂ, ਲੈਣੀਆਂ?
ਫੁੱਲ ਵੜੀਆਂ ਵੀ ਹੈਗੀਆਂ ਵਾ ਤੇ ਆਲੂ ਭੁਜੀਆ ਵੀ ਹੈਗਾ ਵਾ।
ਫੁੱਲ ਵੜੀਆਂ ਯਾਰ ਘਰੇ ਪਈਆਂ। ਛੋਲੇ ਛੂਲੇ ਵੀ ਹੈਗੇ, ਦੇਖੋ ਛੋਲੇ, ਅਖਰੋਟ, ਸੌਗੀ, ਪਿਸਤਾ।
ਬਸ ਫਿਰ ਬਹੁਤ ਹੈ।
ਬਹੁਤ ਆ, ਬਹੁਤ ਆ, ਆ ਜਾ। ਉਹਦਾ ਸਬਜ਼ੀਆਂ ਚੁੱਕ ਲਓ ਤੇ ਨਾਲ ਦੀਆਂ ਮਾੜੀਆਂ ਜਿਹੀਆਂ ਦਿਖਾ ਦਿਓ ਵੀ ਕੀ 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 ਲੈ ਲਿਆ ਆਪਾਂ ਨੇ।
ਆਪਾਂ ਬਹੁਤ ਕੁਛ ਲੈ ਲਿਆ ਵਾ।
ਉਹ ਫਰਮਾਇਸ਼ ਪਾ ਦਿੱਤੀ ਕੁੜੀ ਨੇ ਵੀ ਚੀਚਾ ਸਾਡੇ ਵਾਸਤੇ ਲੈ ਕੇ ਆਓ।
ਉਹ ਫਰਮਾਇਸ਼ ਪਾਈ ਆਪਾਂ। ਇੱਕ ਪੇਟੀ ਮੰਗਾਓ।
ਆ ਲਓ।
ਹਾਂਜੀ।
ਝੋਲੇ 'ਚ ਪਾ ਲਓ। ਲੂਣ ਲੈ ਲਿਆ ਜੇ ਕਿ ਉੱਥੇ ਛੱਡ ਆਂਦਾ? ਉਹ ਉੱਥੇ ਹੀ ਛੱਡ ਆਂਦਾ।
ਉਹ ਉੱਥੇ ਰੱਖਿਆ ਆਪਾਂ, ਈਜ਼ੀ ਹੋ ਜਾਊਗਾ ਫੜਨਾ। ਸ਼ਿਮਲਾ ਮਿਰਚ ਲਈ ਆਪਾਂ।
ਚੱਲ ਕੋਈ ਨਹੀਂ, ਆਪਾਂ ਘਰੇ ਜਾ ਕੇ ਸਮਾਨ ਦਿਖਾ ਦਾਂਗੇ।
ਹਾਂਜੀ।
ਦੀਦੀ ਨੇ ਅੱਜ ਸਾਰਾ ਕੁਝ ਖਰੀਦ ਲਿਆ। ਇਹ ਕਿਹੜਾ ਸਟੋਰ ਕਿਹੜਾ ਆ?
ਇਹ ਡੇ ਟੂ ਡੇ ਸਟੋਰ ਹੈ।
ਇਹ ਡੇ ਟੂ ਡੇ ਸਟੋਰ ਆ, ਇੰਡੀਅਨ ਸਟੋਰ, ਜਿੱਥੇ ਇੰਡੀਅਨ ਵੈਰਾਈਟੀ ਆ।
ਇਹ ਇੰਡੀਅਨ।
ਹੁਣ ਦੀਦੀ ਹਰੀ ਚੱਲੇ ਨੇ ਬਿੱਲ ਕਰਾਉਣ।
ਆਵੇ ਇੱਥੇ ਰੱਖਿਆ।
ਓਏ ਨਹੀਂ, ਫਿਰ ਤੂੰ ਅੰਬ ਖਾਣੇ?
ਹਾਂਜੀ। ਵੇਖ ਲਾ, ਗਰਮੀ ਤੈਨੂੰ ਅੱਗੇ ਹੋਈ ਆ।
ਚੱਲ ਚੱਲੀਏ, ਅੱਗੇ ਨਕਸੀਰ ਫੁੱਟਦੀ ਆ ਤੇ ਉਹ ਤਾਂ ਅੰਬ ਖਾ ਕੇ।
ਆਇਓ। ਅਸੀਂ ਅੰਬ ਨਾ ਹੀ ਖਾਓ ਤੇ ਬੰਦ
ਠੰਡੇ ਮੁਲਕ 'ਚ ਵੀ ਨਕਸੀਰਾਂ ਫੁੱਟੀ ਜਾਣ ਡਈਆਂ ਆ, ਕੀ ਬਣੂਗਾ?
ਅੱਜ ਨਹੀਂ ਕੁਛ ਖਾਂਦੇ ਨਹੀਂ ਖਾਸ। ਸਾਨੂੰ ਵੀ ਤਾਂ ਵੇਖੋ। ਲਈਏ।
ਇੱਧਰ ਚਿਕਨ ਵਾਲੇ ਵੀ, ਕੋਈ ਚਿਕਨ ਵਾਲੇ ਵੀ ਤਾਂ ਹੁੰਦੇ ਹੀ ਆ, ਫਿਰ ਤੂੰ ਚਿਕਨ ਦਾ ਵੀ ਨਹੀਂ ਦੱਸਿਆ।
ਨਹੀਂ, ਉਹ ਆਪਾਂ ਖਾਣਾ ਨਹੀਂ ਤੇ ਮੈਂ ਦੱਸਣਾ ਇਹਨਾਂ ਨੂੰ।
ਹਾਂ।
ਕਿੰਨੇ ਪ੍ਰਾਈਸ ਹੈਗਾ ਹੁਣ ਵੇਖਾਂ ਪਰਾਂ ਨੂੰ ਜਾ ਕੇ।
ਪ੍ਰਾਈਸ ਇੱਧਰ ਲੱਗਾ ਆ, ਦੇਖੋ। ਆਹ ਜਿਹੜਾ ਡੱਬਾ ਇਹ 13 ਡਾਲਰਾਂ ਦਾ ਆ ਤੇ ਉਹ ਜਿਹੜੇ ਪੈਕੇਟ ਵਾਲੇ 4 ਡਾਲਰ ਦੇ ਮੰਨ ਹੀ ਲੈ।
ਅੱਛਾ। ਓਏ, ਕਰੀਮ ਰੋਲ ਵੀ ਹੈਗੇ।
ਸਾਰਾ ਕੁਛ ਹੈਗਾ, ਕੋਲਡ ਡਰਿੰਕਸ ਵਗੈਰਾ ਸਾਰੀਆਂ ਹੈਗੀਆਂ।
ਇੱਥੇ ਆ ਵੇਖਾਂ ਮੁੰਡਾ ਲੈਣੀ ਆ ਬੋਤਲ ਜੀ।
ਰੂਹ ਅਫਜ਼ਾ ਫੇਰ ਲੈ ਜਾਂਗੇ ਯਾਰ।
ਮਨਾਉਂਦੇ ਕਿੱਥੇ ਹੋਗੀ ਪਤਾ ਲੱਗੇ ਲੰਘ ਜਾਵੇ ਬੰਦਾ।
ਮੰਦਰ ਤੇ।
ਪਹਿਲਾਂ ਨਹੀਂ ਦੂਰ ਮੰਦਰ ਜਾਈਏ।
ਪੈਸੇ ਕੱਢੋ ਇੱਧਰ ਦੇ ਮੈਂ ਸਮਾਨ। ਆਹ ਕਿੰਨੇ ਦੇਣੇ ਆ? 50।
ਪੈਸੇ ਨੀ ਦੇਣੇ ਹੁਣ।
ਆਹ ਸਮਾਨ ਲੈ ਕੇ ਆਈ ਅਗਲੀ। ਕਿੰਨੇ ਡਾਲਰ ਲਾ ਕੇ ਆਈ ਆ?
ਪੈਕਟ ਦਾ ਹੈਗਾ ਫਰਕ ਹਨਾ।
70 ਡਾਲਰ ਲਾ ਆਈ ਕੁੜੀ, 70 ਡਾਲਰ। ਕੀ ਕੀ ਲੈ ਕੇ ਆਂਦਾ ਭੈਣ ਜੀ?
ਟਮਾਟਰ, ਗੋਭੀ, ਮਟਰ।
ਕੀ ਲਿਆਂਦਾ? ਇੱਕ ਕੋਕ ਲਿਆਂਦਾ, ਗੋਭੀ ਲਿਆਂਦੀ ਆ, ਮਟਰ ਲਿਆਂਦੇ ਆ, ਟਮਾਟਰ, ਲੂਣ।
ਆ ਇਹਦੇ ਕੱਦੂ ਫੇਵਰੇਟ।
ਕੱਦੂ, ਕੁੜੀ ਕੱਦੂ ਲੈ ਕੇ ਆਈ। ਹੋਰ ਕੀ ਲਿਆਂਦਾ?
ਬੰਦ ਗੋਭੀ।
ਉਹ ਕੀ ਸ਼ਿਮਲਾ ਮਿਰਚ, ਉਹ ਕੀ ਆ, ਗੋਂਗਲੂ, ਸ਼ਲਗਮ।
ਗਾਜਰਾਂ।
ਗਾਜਰਾਂ।
ਮਹਾਰਾਜਾ।
ਸਾਰੀਆਂ ਚੀਜ਼ਾਂ। ਆਲੂ।
ਲਾਸਟ ਸਾਡੀਆਂ ਮੂਲੀਆਂ।
ਲਾਸਟ ਹੈਗੀਆਂ ਮੂਲੀਆਂ। ਇੰਨਾ ਕੁ ਸਮਾਨ ਆਇਆ 17 ਡਾਲਰਾਂ ਦਾ। ਤੁਸੀਂ ਹੁਣ ਇਹ ਚੀਜ਼ ਦੱਸਣੀ ਆ ਵੀ ਕਨੇਡਾ 'ਚ ਇਹ ਕੰਮ ਸਸਤਾ ਆ ਜਾਂ ਮਹਿੰਗਾ ਆ। ਗਾਇਸ ਵੀਰੇ, ਇਹ ਦੱਸੋ ਹੁਣ ਤੁਸੀਂ।